ਕਈਆਂ ਨੂੰ ਇਹ ਗੱਲ ਸ਼ਾਇਦ ਬੁਰੀ ਲੱਗੇ, ਜਿਹੜੀਆਂ ਮੈਰਿਜਸ ਨੇ ਜਦੋਂ ਵੀਜ਼ੇ ਨੂੰ ਮੁੱਖ ਰੱਖ ਕੇ ਕੀਤੀਆਂ ਜਾਂਦੀਆਂ ਨੇ ਤਾਂ ਉਹ ਟੁੱਟਦੀਆਂ ਨੇ।
ਹੂੰ ਹੂੰ ਬਿਲਕੁਲ।
ਡਾਇਰੈਕਸ਼ਨ ਨੰਬਰ ਇੱਕ ਸੌ ਗਿਆਰਾਂ ਆ ਗਈ, ਜਿਹੜੀ ਮੈਂ ਆ ਪਿੱਛੇ ਪਿਛਲੇ ਪ੍ਰੋਗਰਾਮ 'ਚ ਆਪਾਂ ਦੱਸ ਕੇ ਹਟੇ ਹਾਂ ਪੂਰੀ ਡਿਟੇਲ ਦੇ ਵਿੱਚ। ਉਹ ਡਾਇਰੈਕਸ਼ਨ ਨੰਬਰ ਇੱਕ ਸੌ ਗਿਆਰਾਂ ਜਿਹੜੀ ਉਹ ਇੱਕ ਸੌ ਸੱਤ ਨੂੰ ਰਿਪਲੇਸ ਕਰਦੀ ਹੈ।
ਹੂੰ ਹੂੰ
ਆਸਟ੍ਰੇਲੀਆ ਦੇ ਵਿੱਚ ਆ, ਉਹ ਇੰਡੀਆ ਜਾ ਕੇ ਵਿਆਹ ਕਰਾਉਂਦੇ ਆ ਤਾਂ ਜਿਹੜਾ ਉਹਨਾਂ ਦਾ ਸਬਸੀਕੁਐਂਟ ਐਂਟਰੈਂਟ ਵੀਜ਼ਾ, ਮੈਂ ਮਾਫੀ ਚਾਹੁੰਦਾ ਸੰਦੀਪ, ਜਿਹੜੀ ਸਕਰੀਨ ਆ ਸਾਡੇ ਦੋਨਾਂ ਦੇ ਵੀ ਚੱਲਣ ਦੇ, ਇਹਨੂੰ ਇਦਾਂ ਹੀ ਰਹਿਣ ਦੇ, ਅਲੱਗ-ਅਲੱਗ ਕਰਨ ਦੀ ਲੋੜ ਨਹੀਂ, ਸਕਰੀਨ ਰੁਕ ਜਾਂਦੀ ਹੈ ਜੇ ਤੁਸੀਂ ਸੁਣ ਰਹੇ ਹੋ, ਠੀਕ ਹੈ।
ਜੀ। ਹੂੰ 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 ਜੀ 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 ਜੀ
ਹੁਣ ਉਹ ਜਿਹੜੀ ਡਾਇਰੈਕਸ਼ਨ ਇੱਕ ਸੌ ਗਿਆਰਾਂ, ਉਹਦੇ ਨਾਲ ਜਿਹੜੀ ਪ੍ਰਾਇੋਰਟੀ ਆ ਸਬਸੀਕੁਐਂਟ ਐਂਟਰੈਂਟ ਦੀ, ਉਹ ਸਟੈਂਡਰਡ ਆ, ਉਹ ਲੋ ਆ, ਉਹਨਾਂ ਦੇ ਵੀਜ਼ੇ ਛੇਤੀ ਨਹੀਂ ਲੱਗਦੇ।
ਜੀ। ਹੂੰ ਹੂੰ
ਹੁਣ ਜਿਹੜੇ ਮਾਂ-ਬਾਪ ਮੈਨੂੰ ਸਾਨੂੰ ਸੁਣਦੇ ਆ, ਪੰਜਾਬ ਤੋਂ ਬਹੁਤ ਜਾਣੇ ਸੁਣਦੇ ਆ, ਪੰਜਾਬੀ 'ਚ ਹੀ ਸੁਣਨਗੇ, ਜਿਹੜੇ ਪੰਜਾਬੀ ਬੋਲਦੇ ਉਹ ਵੀ ਸੁਣਦੇ, ਚਾਹੇ ਉਹ ਪਾਕਿਸਤਾਨ ਬੈਠੇ ਆ, ਚਾਹੇ ਤੁਸੀਂ ਨਾਰਥਰਨ ਇੰਡੀਆ 'ਚ ਬੈਠੇ ਹੋ, ਪੰਜਾਬੀ 'ਚ ਸ਼ੋਅ ਹੁੰਦਾ ਤਾਂ ਪੰਜਾਬੀ ਤੁਸੀਂ ਸੁਣਦੇ ਹੋ।
ਹੂੰ ਹੂੰ
ਮੇਰੀ ਇੱਕ ਬੇਨਤੀ ਆ, ਵੀਜ਼ੇ ਦੀ ਆੜ ਦੇ ਵਿੱਚ, ਬਾਹਰ ਜਾਣ ਦੇ ਚੱਕਰ ਦੇ ਵਿੱਚ ਆਪਣੇ ਬੱਚਿਆਂ ਦੇ ਵਿਆਹ ਨਾ ਕਰੋ, ਵੀ ਉਦੋਂ ਇੱਕ ਦੂਜੇ ਦੀ ਪੂੰਛ ਫੜ ਕੇ ਬਾਹਰ ਆ ਜਾਣਗੇ।
ਜੀ ਜੀ। ਹੂੰ
ਹਾਂ, ਜੇ ਤਿੰਨ ਚੀਜ਼ਾਂ ਮਿਲਦੀਆਂ ਨੇ, ਪਹਿਲੀ ਗੱਲ ਤਾਂ ਉਹਨਾਂ ਦੀ ਸੋਚ, ਦੂਜੀ ਚੀਜ਼ ਕੁਛ ਹੱਦ ਤੱਕ ਉਹਨਾਂ ਦੀ ਪੜ੍ਹਾਈ, ਜਿਹੜੀ ਤੀਜੀ ਮੇਨ ਚੀਜ਼ ਆ ਕਰੀਅਰ ਤੇ ਜ਼ਿੰਦਗੀ ਨੂੰ ਲੈ ਕੇ ਉਹ ਜਿਹੜੇ ਦੋ ਬੰਦਿਆਂ ਦਾ ਮਿਲਾਪ ਹੋਣ ਲੱਗਿਆ ਉਹਨਾਂ ਦਾ ਟੀਚਾ ਲਗਭਗ ਸੇਮ ਹੋਣਾ ਚਾਹੀਦਾ।
ਹੂੰ ਹੂੰ ਜੀ। ਹੂੰ
ਹੁਣ ਉਹ ਤੁਸੀਂ ਕਿਵੇਂ ਕਹਿੰਦੇ? ਹੁਣ ਫੋਰ ਐਗਜ਼ਾਮਪਲ ਮੈਂ ਬਾਈ ਜੀ ਦੀ ਐਗਜ਼ਾਮਪਲ ਲੈ ਲੈਣਾ। ਬਾਈ ਹੁਣਾਂ ਨੇ ਸਾਰੀ ਉਮਰ ਕੰਮ ਕੀਤਾ, ਭਾਬੀ ਜੀ ਨੇ ਕੰਮ ਨਹੀਂ ਕੀਤਾ,
ਹੂੰ
ਵਰਕ ਲਾਈਫ ਫੈਮਿਲੀ ਬਣਾਉਣ। ਹੁਣ ਜੇ ਮੈਂ ਆਪਣੀ ਗੱਲ ਕਰਾਂ, ਮੇਰੀ ਬੇਟੀ ਨੌ ਸਾਲ ਦੀ ਹੈ, ਅਸੀਂ ਬਹੁਤ ਅਮੀਰ ਨਹੀਂ ਹੈਗੇ, ਅਸੀਂ ਐਵਰੇਜ ਮਿਡਲ ਕਲਾਸ 'ਚ ਹੀ ਹਾਂ ਦੋਨੋਂ ਜਾਣੇ।
ਹੂੰ ਹੂੰ ਬਿਲਕੁਲ।
ਸਾਨੂੰ ਆਏਂ ਨਾ ਸਮਝ ਲਓ ਸਾਡੇ ਕੋਲ ਬਹੁਤ ਡਾਲਰ ਨੇ ਜਾਂ ਕੁਛ ਨੇ, ਸਾਡੇ ਹੋਰ ਪਾਸੇ ਖਰਚੇ ਇਕੱਠੇ ਨੇ।
ਜੀ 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 ਬਿਲਕੁਲ।
ਤੇ ਮੇਰੀ ਵਾਈਫ ਵੀ ਘਰੋਂ ਹੀ ਬੱਚਿਆਂ ਨੂੰ ਦੇਖਦੀ ਹੈ, ਕਿਉਂਕਿ ਉਹ ਕਰੀਅਰ ਇੱਕ ਜਣੇ ਦਾ ਹੀ ਚੱਲਣਾ, ਪਰ ਜਿਹੜਾ ਪਰਿਵਾਰ ਆ ਨਾ, ਜਿਹੜੀ ਤੁਹਾਡੀ ਸੋਚ ਆ, ਉਹ ਵੀ ਇੱਕ ਹੋਣੀ ਚਾਹੀਦੀ ਹੈ ਵੀ ਅਸੀਂ ਬੱਚਿਆਂ ਨੂੰ ਕਿੱਧਰ ਨੂੰ ਲੈ ਕੇ ਜਾਣਾ।
ਜੀ।
ਜਾਂ ਆਪਾਂ ਕਹਿ ਦਿੰਦੇ ਆ ਵੀ ਉਹਨਾਂ ਤੋਂ ਐਕਸਪੈਕਟ ਕੁਛ ਨਹੀਂ ਕਰਨਾ, ਆਪਦੇ ਵੱਲੋਂ ਆਪਾਂ ਪੂਰਾ ਜ਼ੋਰ ਲਾਉਂਦੇ ਹਾਂ ਤਾਂ ਕਿ ਜਦੋਂ ਤੁਸੀਂ ਅਠਾਰਾਂ ਵੀਹ ਸਾਲ ਲੰਘ ਜਾਣ ਤੁਹਾਨੂੰ ਕੋਈ ਪਛਤਾਵਾ ਨਾ ਹੋਵੇ।
ਬਿਲਕੁਲ।
ਹੁਣ ਹੁੰਦਾ ਕੀ ਹੈ, ਜ਼ਿਆਦਾਤਰ ਕੇਸਿਸ ਦੇ ਵਿੱਚ ਬੱਚੀ ਇੱਥੇ ਆਈ ਹੁੰਦੀ ਹੈ, ਜਿਹੜਾ ਪ੍ਰਾਇਮਰੀ ਐਪਲੀਕੈਂਟ ਆ ਪਿਛਲੇ ਕਈ ਸਾਲਾਂ ਤੋਂ ਉਹਨਾਂ ਦੇ ਵੀਜ਼ੇ ਨਹੀਂ ਲੱਗ ਰਹੇ, ਪ੍ਰਾਇਮਰੀ ਐਪਲੀਕੈਂਟ ਇੱਥੇ ਆ, ਪ੍ਰਾਇਮਰੀ ਵੀਜ਼ਾ ਹੋਲਡਰ, ਜਿਹੜਾ ਸੈਕੰਡਰੀ ਐਪਲੀਕੈਂਟ ਆ ਉਹ ਇੰਡੀਆ ਦੇ ਵਿੱਚ ਬੈਠਾ।
ਹੂੰ ਹੂੰ ਹੂੰ
ਜ਼ਿਆਦਾਤਰ ਕੇਸਿਸ ਦੇ ਵਿੱਚ ਉਹ ਮੇਲ ਮੈਂਬਰ ਹੁੰਦਾ, ਉਹ ਫਿਰ ਟੈਨਸ਼ਨ ਵਧੀ ਜਾਂਦੀ ਹੈ।
ਹੂੰ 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 ਹੂੰ
ਉੱਥੇ ਬੈਠੇ ਉਹ ਕੁੜੀ ਜਿਹੜੀ ਇੱਥੇ ਇਹਦੇ ਨਾ ਤਾਂ ਕਸੂਰ ਉਹਦਾ ਕੋਈ, ਜਿਹੜਾ ਮੁੰਡਾ ਉੱਥੇ ਬੈਠਾ ਨਾ ਕਸੂਰ ਉਹਦਾ।
ਹੂੰ ਹੂੰ ਹੂੰ
ਕਸੂਰ ਕੀ ਆ?
ਹੂੰ
ਸਾਨੂੰ ਇਹ ਲੱਗਦਾ ਵੀ ਇਹ ਵਿਆਹ ਕਰਕੇ ਆਸਟ੍ਰੇਲੀਆ ਚਲੇ ਜਾਣ ਤੇ ਉਹਨਾਂ ਦੀ ਜ਼ਿੰਦਗੀ ਹੈ ਜਿਹੜੀ ਸਮੂਥ ਹੋ ਜਾਊ।
ਹੂੰ ਹੂੰ
ਉਹ ਸਮੂਥ ਪੰਜਾਹ ਪਰਸੈਂਟ ਤੋਂ ਵੱਧ ਕੇਸਿਸ ਦੇ ਵਿੱਚ ਨਹੀਂ ਹੁੰਦੀ। ਇੱਥੇ ਬੜੀਆਂ ਦਿੱਕਤਾਂ ਆਉਂਦੀਆਂ ਨੇ, ਫਿਰ ਅਸੀਂ ਇੱਕ ਦੂਜੇ ਤੇ ਦੂਸ਼ਣਬਾਜ਼ੀ ਕਰਦੇ ਹਾਂ।
ਜੀ ਜੀ।
ਜਿਹੜਾ ਵਿਆਹ ਸਾਡੇ ਵਿਰਸੇ ਦੇ ਵਿੱਚ ਜਿਹੜਾ ਗ੍ਰਹਿਸਥ ਜੀਵਨ ਆ, ਇਹਨੂੰ ਇੱਕ ਬਹੁਤ ਵੱਡੀ ਅਹਿਮੀਅਤ ਦਿੱਤੀ ਹੋਈ ਹੈ। ਠੀਕ ਆ, ਜੇ ਕੋਈ ਅਣਹੋਣੀ ਹੋ ਜਾਂਦੀ ਹੈ, ਉਹ ਡਿਫਰੈਂਟ ਚੀਜ਼ਾਂ ਨੇ, ਪਰ ਇੱਕ ਵਪਾਰ ਦੀ ਤਰ੍ਹਾਂ ਵਿਆਹ ਨਾ ਕਰੋ। ਆਉਣ ਵਾਲੇ ਸਮੇਂ ਦੇ ਵਿੱਚ ਵੈਸੇ ਵੀ ਆਸਟ੍ਰੇਲੀਆ ਵਾਲਿਆਂ ਨੇ ਸਬਸੀਕੁਐਂਟ ਐਂਟਰ ਨੂੰ ਵੀਜ਼ੇ ਛੇਤੀ ਨਹੀਂ ਦੇਣੇ। ਫਿਰ ਸਟ੍ਰੈਸ ਵੱਧਦੀ, ਜਿਹੜਾ ਪ੍ਰਾਇਮਰੀ ਵੀਜ਼ਾ ਹੋਲਡਰ ਹੁੰਦਾ ਉਹ ਵਿਚਾਰਾ ਪੜ੍ਹੇ ਜਾਂ ਕੰਮ ਕਰੇ, ਫੀਸਾਂ ਨਿਕਲਦੀਆਂ ਨੇ, ਉਹ ਕਿੱਥੋਂ ਆਉਣੀਆਂ ਨੇ?
ਹੂੰ ਹੂੰ ਹੂੰ
ਇੰਡੀਆ ਤੋਂ। ਐਂਡ ਤੇ ਸਾਲ ਡੇਢ ਸਾਲ ਦੇ ਵਿੱਚ ਤੂੰ ਤੂੰ ਮੈਂ ਮੈਂ ਹੋਣ ਲੱਗ ਜਾਂਦੀ।
ਹੂੰ ਹੂੰ
ਕਈ ਕੇਸਿਸ ਦੇ ਵਿੱਚ ਜਿਹੜਾ ਸੈਕੰਡਰੀ ਐਪਲੀਕੈਂਟ ਉਹ ਇੰਡੀਆ ਰਹਿ ਜਾਂਦਾ, ਜਿਹੜਾ ਪ੍ਰਾਇਮਰੀ ਵੀਜ਼ਾ ਹੋਲਡਰ ਹੁੰਦਾ ਉਹ ਉਹਨਾਂ ਤੋਂ ਫੀਸਾਂ ਨਹੀਂ ਆਉਂਦੀਆਂ, ਉਹਨਾਂ ਨੂੰ ਐਂ ਲੱਗਦਾ ਮੇਰੇ ਪੈਸੇ ਖਾ ਗਿਆ। ਜਿਹੜਾ ਬੰਦਾ ਇੱਥੇ ਹੁੰਦਾ ਉਹਨੂੰ ਐਂ ਲੱਗਦਾ ਵੀ ਮੈਨੂੰ ਮਾਨਸਿਕ ਟੌਰਚਰ ਦਿੱਤਾ ਗਿਆ, ਕਿਉਂਕਿ ਉਹਨੂੰ ਇਹ ਵੀ ਐਕਸਪੈਕਟ ਕੀਤਾ ਜਾਂਦਾ ਵੀ ਰੋਜ਼ ਫੋਨ ਕਰੇ, ਸਹੁਰਿਆਂ ਨੂੰ ਫੋਨ ਕਰੇ। ਇਹ ਸਾਰੀਆਂ ਜਿਹੜੀਆਂ ਚੀਜ਼ਾਂ ਨੇ ਨਾ, ਇਹ ਸਾਰੀਆਂ ਵਾਸਤੂ ਪ੍ਰਵਾਸ ਤੱਕ ਇਹਦੇ ਨਾਲ ਰਿਲੇਟਡ ਨੇ।
ਹੂੰ ਹੂੰ
ਫਿਰ ਜਦੋਂ ਅਸੀਂ ਇੱਥੇ ਪੱਕੇ ਹੋ ਜਾਂਦੇ ਆ, ਦੋਨੋਂ ਜਾਣੇ ਕੰਮ ਕਰਦੇ ਆ, ਕਈ ਕੇਸਾਂ ਦੇ ਵਿੱਚ ਤਾਂ ਆਪਣੇ ਖਰਚੇ ਇੰਨੇ ਵਧੇ ਹੁੰਦੇ ਆ, ਬੱਚੇ ਕਾਰ 'ਚ ਹੁੰਦੇ ਆ, ਕਾਰ ਦੇ ਵਿੱਚ ਹੀ ਚੇਂਜ ਓਵਰ ਹੁੰਦਾ ਮੀਆਂ ਬੀਵੀ ਦਾ ਜਦੋਂ ਪੱਕੇ ਹੋ ਜਾਂਦੇ।
ਬਿਲਕੁਲ। ਹੂੰ
ਤੁਹਾਡੇ ਮਾਂ-ਬਾਪ ਇੱਥੇ ਰਹਿੰਦੇ ਨਹੀਂ ਹੁੰਦੇ, ਜਾਂ ਉਹਨਾਂ ਦਾ ਦਿਲ ਨਹੀਂ ਲੱਗਦਾ, ਉਹ ਵੱਖਰੀ ਜੇ ਨਹੀਂ ਲੱਗਦਾ ਉਹਨਾਂ ਨੂੰ ਇੰਡੀਆ ਛੱਡ ਦਿਓ, ਪਰ ਜੇ ਉਹਨਾਂ ਦਾ ਦਿਲ ਲੱਗਦਾ ਉਹਨਾਂ ਨੂੰ ਇੱਥੇ ਰੱਖੋ, ਤਾਂ ਕਿ ਬੱਚਿਆਂ ਦੇ ਕੋਲੇ ਤੁਹਾਡੇ ਬੱਚਿਆਂ ਨੂੰ ਸੰਸਕਾਰ ਮਿਲ ਜਾਣ, ਉਹ ਹਮੇਸ਼ਾ ਕਿਸੇ ਅਡਲਟ ਦੀ ਨਿਗਰਾਨੀ 'ਚ ਹੋਣ, ਠੀਕ ਹੈ, ਉਹਨਾਂ ਨੂੰ ਉਹਦੇ ਵਿਰਸੇ ਬਾਰੇ ਪਤਾ ਲੱਗੇ। ਇਸ ਕਰਕੇ ਇਹ ਪ੍ਰੋਬਲਮਾਂ ਤਾਂ ਭਾਈ ਬਹੁਤ ਨੇ। ਪ੍ਰੋਬਲਮਾਂ ਤਾਂ ਪ੍ਰਵਾਸ ਦੇ ਵਿੱਚ ਅਸੀਂ ਜਾਲੀ ਕਾਗਜ਼ ਲਾ ਕੇ ਘਰਾਂ ਦੇ ਲੋਨ ਵੀ ਲੈਂਦੇ ਹਾਂ, ਫੇਰ ਹੀ ਖਰਚੇ ਵੱਧਦੇ, ਫੇਰ ਹੀ ਸਾਡੇ ਪੰਗੇ ਪੈਂਦੇ। ਪ੍ਰੋਬਲਮਾਂ ਤਾਂ ਇਹ ਵੀ ਨੇ, ਜਿੱਥੇ ਅਸੀਂ ਟੀ ਐਫ ਐਨ ਤੇ ਕੰਮ ਕਰਾਉਣਾ ਹੁੰਦਾ ਸੀ, ਏ ਬੀ ਐਨ ਤੇ ਕਰਾਉਂਦੇ, ਚਾਹੇ ਕਿਸੇ ਨੂੰ ਬੁਰਾ ਲੱਗੇ।
ਬਿਲਕੁਲ ਬਿਲਕੁਲ। ਹੂੰ
ਪਰ ਹੁਣ ਨਵਾਂ ਸਾਲ ਆਉਣ ਵਾਲਾ, ਤਿੰਨ ਚੀਜ਼ਾਂ ਆਪਦੇ ਬੱਚਿਆਂ ਨੂੰ ਜਿਨ੍ਹਾਂ ਨੂੰ ਵੀ ਇੱਥੇ ਭੇਜਣਾ ਨਾ, ਸਿਖਾ ਕੇ ਭੇਜਿਓ।
ਹੂੰ ਹੂੰ
ਪਹਿਲੀ ਚੀਜ਼, ਜਿਹੜੇ ਕੱਲਿਆਂ ਕੱਲੇ ਕਹਿਣ ਬਾਰ੍ਹਵੀਂ ਤੋਂ ਬਾਅਦ ਆਉਣਾ ਖਾਸ ਕਰਕੇ, ਰੁਕਦੇ ਤੁਸੀਂ ਨਹੀਂ ਹੈਗੇ। ਮੇਰਾ ਤਾਂ ਮੰਨਣਾ ਇਹੀ ਹੈ ਵੀ ਬਾਰ੍ਹਵੀਂ ਤੋਂ ਬਾਅਦ ਇੱਥੇ ਨਿੱਜੀ ਤੌਰ ਤੇ ਮੈਨੂੰ ਇਹ ਲੱਗਦਾ ਵੀ ਜ਼ਿਆਦਾ ਸਮਝ ਨਹੀਂ ਆਉਂਦੀ, ਨਹੀਂ ਆਉਣਾ ਚਾਹੀਦਾ, ਡਿਗਰੀ ਕਰਕੇ ਹੀ ਆਉਣਾ ਚਾਹੀਦਾ। ਪਹਿਲੀ ਤਾਂ ਰਿਸਰਚ ਹੋਣੀ ਚਾਹੀਦੀ ਹੈ, ਔਰ ਰਿਸਰਚ ਕਾਹਦੀ ਹੈ?
ਜੀ ਜੀ।
ਵੀਜ਼ੇ ਦੀ, ਅਕਮੋਡੇਸ਼ਨ ਦੀ, ਸਿਟੀ ਦੀ, ਟਰਾਂਸਪੋਰਟ ਦੀ, ਤੁਹਾਡੀ ਯੂਨੀਵਰਸਿਟੀ।
ਹੂੰ
ਇਹ ਸਟਾਰਟ ਹੋਣ ਤੋਂ ਪਹਿਲਾਂ ਹੋਣੀ ਚਾਹੀਦੀ ਹੈ। ਦੂਜੀ ਚੀਜ਼, ਬੱਚਿਆਂ ਨੂੰ ਬਜਟਿੰਗ ਜ਼ਰੂਰ ਸਿਖਾ ਦਿਓ।
ਹੂੰ
ਇੰਡੀਆ ਰਹਿੰਦਿਆਂ ਨੂੰ ਬਜਟਿੰਗ ਸਿਖਾ ਦਿਆ ਕਰੋ, ਉਹਨਾਂ ਨੂੰ ਇੱਥੇ ਬਜਟ ਵੀ ਨਹੀਂ ਕਰਨੇ ਹੁੰਦੇ। ਸਾਡੇ ਕੋਲੇ ਤਾਂ ਪਲਾਨ ਚੱਲਦਾ ਹੁੰਦਾ ਦੋ ਸੌ ਡਾਲਰ ਸਾਲ ਦਾ ਦਿੰਦੇ ਮੈਂ ਤੇ ਮਿੰਟੂ ਬਾਈ,
ਹੂੰ ਬਿਲਕੁਲ
ਬੱਚੇ ਆ ਕੇ ਨੱਬੇ ਡਾਲਰ ਮਹੀਨੇ ਦੇ ਦੇਣ ਲੱਗ ਜਾਂਦੇ ਤੁਹਾਡੇ।
ਬਿਲਕੁਲ ਬਿਲਕੁਲ
ਉਹੀ ਟੈਲਸਟਰਾ ਅਸੀਂ ਯੂਜ਼ ਕਰਦੇ ਹਾਂ, ਉਹੀ ਟੈਲਸਟਰਾ ਉਹਨਾਂ ਨੇ ਯੂਜ਼ ਕਰਨਾ, ਤਿੰਨ ਸੌ ਦੇ ਦਿਓ।
ਬਿਲਕੁਲ ਸਹੀ ਕਿਹਾ।
ਫਿਰ ਜਿਹੜੀ ਬਜਟਿੰਗ ਆ ਬਾਈ ਆਪਾਂ ਸਿਖਾਈ, ਸਾਡੇ ਵਿਰਸੇ ਦੇ ਵਿੱਚ ਫਾਈਨਾਂਸ ਵਾਲਾ ਤਾਂ ਵਰਕਾ ਹੀ ਪਾੜਿਆ, ਬੱਚਿਆਂ ਨੂੰ ਦੱਸਿਆ ਨਹੀਂ ਜਾਂਦਾ।
ਹੂੰ
ਤੁਸੀਂ ਛੇਵੀਂ ਤੋਂ ਸ਼ੁਰੂ ਕਰ ਲਓ, ਉਹਨਾਂ ਨੂੰ ਪਾਕਟ ਮਨੀ ਦੇਣੀ ਸ਼ੁਰੂ ਕਰੋ ਵੀ ਆਹ ਤੈਨੂੰ ਪੰਜਾਹ ਰੁਪਏ ਦੇਣੇ ਆ, ਤੇਰਾ ਖਰਚਾ ਸਾਰਾ ਇਹ ਜਿਹੜੇ ਖਿਡੌਣੇ ਖਿਡੌਣੇ ਜਿਹੜੀਆਂ ਤੂੰ ਚੀਜ਼ਾਂ ਕਹਿੰਦਾ ਇਹ ਚੋਂ ਬਚਾ ਕੇ ਲੈਣੇ।
ਹੂੰ ਹੂੰ
ਉਹਨਾਂ ਨੂੰ ਸਿਖਾਓ ਬਜਟਿੰਗ।
ਹੂੰ
ਬਜਟਿੰਗ ਇੱਥੇ ਨਹੀਂ ਆਉਂਦੀ ਕਿਸੇ ਨੂੰ ਵੀ, ਉਹ ਚਾਹੇ ਟਿਊਸ਼ਨ ਫੀਸ ਆ, ਚਾਹੇ ਲਿਵਿੰਗ ਐਕਸਪੈਂਸਸ ਨੇ, ਚਾਹੇ ਉਹ ਫੋਨ ਲੈਣੇ ਆ, ਚਾਹੇ ਤੁਸੀਂ ਪਾਰਟ ਟਾਈਮ ਕੰਮ ਕਰਨਾ, ਚਾਹੇ ਤੁਸੀਂ ਕਾਰ ਲੈਣੀ ਆ, ਇਹ ਸਾਰੀ ਚੀਜ਼ ਬਜਟਿੰਗ ਚ ਆਉਂਦੀ।
ਤੀਜੀ ਚੀਜ਼ ਆ ਕਨੈਕਸ਼ਨਸ, ਨੈਟਵਰਕ।
ਹੂੰ ਹੂੰ ਹੂੰ
ਜਦੋਂ ਮੈਂ ਕਹਿੰਦਾ ਨਾ ਵੀ ਜਿਹੜੇ ਬੱਚੇ ਡਿਗਰੀ ਕਰਕੇ ਆਉਂਦੇ ਆ, ਮਾਸਟਰਸ ਕਰਨ ਆਉਂਦੇ ਆ, ਉਹ ਛੇਤੀ ਸੈੱਟ ਹੋ ਜਾਂਦੇ ਆ, ਕਿਉਂਕਿ ਉਹਨਾਂ ਨੇ ਯੂਨੀਵਰਸਿਟੀ ਕਾਲਜਾਂ ਦੇ ਵਿੱਚ ਪਹਿਲਾਂ ਨੈਟਵਰਕਿੰਗ ਕੀਤੀ ਹੁੰਦੀ ਹੈ, ਹੋਸਟਲਾਂ 'ਚ ਰਹਿ ਕੇ ਬਜਟਿੰਗ ਬਣਾਈ ਹੁੰਦੀ ਹੈ ਉਹਨਾਂ ਨੂੰ।
ਜੀ ਜੀ
ਜਿਹੜਾ ਦੋ ਹਜ਼ਾਰ ਰੁਪਈਆ, ਤਿੰਨ ਹਜ਼ਾਰ, ਚਾਰ ਹਜ਼ਾਰ ਮਹੀਨੇ ਦਾ ਮਿਲਦਾ, ਉਹਦੇ ਵਿੱਚ ਉਹਨਾਂ ਨੇ ਗੁਜ਼ਾਰਾ ਕੀਤਾ ਹੁੰਦਾ। ਉਹਨਾਂ ਨੂੰ ਯੂਨੀਵਰਸਿਟੀ ਦੇ ਕਲੱਬਸ ਦਾ ਪਤਾ ਹੁੰਦਾ, ਉਹਨਾਂ ਨੂੰ ਕਲਚਰਲ ਇਵੈਂਟਸ ਦਾ ਪਤਾ ਹੁੰਦਾ, ਉਹਨਾਂ ਨੂੰ ਨੈਟਵਰਕਿੰਗ ਪਤਾ ਹੁੰਦੀ ਹੈ ਕਿਵੇਂ ਹੁੰਦੀ ਹੈ।
ਜੀ ਜੀ
ਉਹਨਾਂ ਨੂੰ ਇਹ ਵੀ ਪਤਾ ਹੁੰਦਾ ਜਦੋਂ ਉਹ ਵੀਹ ਇੱਕੀ ਸਾਲ ਦੇ ਹੋ ਜਾਂਦੇ ਆ ਵੀ ਦੂਜੇ ਕਲਚਰ ਨੂੰ ਅਸੀਂ ਸਮਝਣਾ ਕਿਵੇਂ ਹੈ, ਇੱਥੋਂ ਦੇ ਸਲੈਂਗ ਕੀ ਨੇ, ਸੇਫਟੀ, ਲੀਗਲ ਅਵੇਅਰਨੈਸ, ਇਹ ਸਾਰੀ ਚੀਜ਼ ਉਹ ਬੱਚਿਆਂ ਨੂੰ ਆ ਜਾਂਦੀ ਹੈ।
ਹੂੰ
ਹੁਣ ਜਦੋਂ ਮੈਂ ਰਿਸਰਚ ਦੀ ਗੱਲ ਕੀਤੀ ਹੈ ਪਹਿਲੀ, ਜਦੋਂ ਤੁਸੀਂ ਵੀਜ਼ੇ ਬਾਰੇ, ਅਕਮੋਡੇਸ਼ਨ ਬਾਰੇ, ਸਿਟੀ ਬਾਰੇ, ਟਰਾਂਸਪੋਰਟ ਬਾਰੇ ਜਾਂ ਯੂਨੀਵਰਸਿਟੀ ਜਾਂ ਕੋਰਸ ਬਾਰੇ ਰਿਸਰਚ ਕਰੋਗੇ ਨਾ, ਫਿਰ ਤੁਹਾਨੂੰ ਇਹ ਵੀ ਪਤਾ ਲੱਗੂਗਾ ਸਟੱਡੀ ਸਮਾਰਟ ਕੀ ਹੈ, ਸਮਾਰਟਲੀ ਸਟੱਡੀ ਕਿਵੇਂ ਕਰਨਾ।
ਹੂੰ ਜੀ ਜੀ
ਸਮਾਰਟਲੀ ਸਟੱਡੀ ਇਹ ਨਹੀਂ ਹੈਗੀ ਵੀ ਜੇ ਪੱਚੀ ਤਰੀਕ ਨੂੰ ਅਸਾਈਨਮੈਂਟ ਦੇਣੀ ਹੈ ਤਾਂ ਆਪਾਂ ਚੌਵੀ ਨੂੰ ਬਹਿ ਕੇ ਬਣਾਈਏ।
ਹੂੰ ਹੂੰ
ਸਮਾਰਟ ਸਟੱਡੀ ਇਹ ਹੈ ਜਿਹੜੀ ਤਿੰਨ ਦਸੰਬਰ ਨੂੰ ਤੁਹਾਨੂੰ ਅਸਾਈਨਮੈਂਟ ਮਿਲੀ ਹੈ, ਪੱਚੀ ਨੂੰ ਜਮ੍ਹਾਂ ਕਰਾਉਣੀ ਹੈ, ਦਸ ਤੋਂ ਪਹਿਲਾਂ ਪਹਿਲਾਂ ਉਹਨੂੰ ਨਿਬੇੜਿਆ ਜਾਵੇ ਛੋਟੇ ਛੋਟੇ ਟਾਈਮ ਕੱਢ ਕੇ। ਇਹ ਆ ਸਟੱਡੀ ਸਮਾਰਟ।
ਬਿਲਕੁਲ।
ਕੈਂਪਸ ਦੇ ਰਿਸੋਰਸਸ ਕੀ ਨੇ, ਉਹਨਾਂ ਨੂੰ ਕਿੱਦਾਂ ਵਰਤਣਾ, ਆਪਦੇ ਸਮੇਂ ਨੂੰ ਮੈਨੇਜ ਕਿਵੇਂ ਕਰਨਾ। ਦੋ ਚੀਜ਼ਾਂ ਨੇ ਬਾਈ ਮੇਨ ਜਿਹੜੀਆਂ ਮੈਂ ਬੱਚਿਆਂ 'ਚ ਦੇਖਦਾ, ਜੇ ਤੁਸੀਂ ਨਹੀਂ ਐਗਰੀ ਕਰੋਗੇ ਤਾਂ ਮੈਨੂੰ ਦੱਸ ਦਿਓ।
ਹੂੰ ਹੂੰ
ਆਹ ਦੋ ਚੀਜ਼ਾਂ ਮੈਨੂੰ ਲੱਗਦੀਆਂ ਨੇ ਸਾਡੇ ਭਾਈਚਾਰੇ ਦੇ ਬੱਚੇ, ਜਦੋਂ ਅਸੀਂ ਚਾਈਨੀਜ਼ ਭਾਈਚਾਰੇ ਦੇ ਨਾਲ ਕੰਪੇਅਰ ਕਰਦੇ ਹਾਂ ਜਾਂ ਸਾਊਥ ਇੰਡੀਅਨ ਭਾਈਚਾਰੇ ਨਾਲ ਕੰਪੇਅਰ ਕਰਦੇ ਹਾਂ, ਜਾਂ ਜਿਹੜੇ ਬੱਚੇ ਈਵਨ ਪਾਕਿਸਤਾਨ ਤੋਂ ਪਾਕਿਸਤਾਨ ਤੋਂ ਬਹੁਤ ਔਖਾ ਵੀਜ਼ਾ ਲੱਗਦਾ, ਬਹੁਤ ਇੰਟੈਲੀਜੈਂਟ ਬੱਚੇ ਇੱਥੇ ਪਹੁੰਚਦੇ ਆ, ਜਾਂ ਆਪਾਂ ਕਹਿ ਲਈਏ ਈਵਨ ਕਿ ਗੁਜਰਾਤੀ ਭਾਈਚਾਰਾ, ਜਦੋਂ ਨਾਰਥ ਇੰਡੀਅਨ, ਹਰਿਆਣਾ, ਪੰਜਾਬ, ਰਾਜਸਥਾਨ, ਥੋੜੇ ਬਹੁਤੇ ਦਿੱਲੀ ਵਾਲੇ, ਦਿੱਲੀ ਵਾਲੇ ਤਾਂ ਵੈਸੇ ਸਮਾਰਟ ਹੁੰਦੇ ਆ, ਦੋ ਚੀਜ਼ਾਂ ਦੇ ਵਿੱਚ ਬਹੁਤ ਪਿੱਛੇ ਹੁੰਦੇ ਆ।
ਜੀ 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 ਜੀ
ਇੱਕ ਫਾਈਨੈਂਸ਼ੀਅਲ ਪਲੈਨਿੰਗ ਜਿਹਨੂੰ ਆਪਾਂ ਬਜਟਿੰਗ ਕਹਿੰਦੇ ਹਾਂ, ਦੂਜਾ ਸਟੱਡੀ ਸਮਾਰਟ ਕਿਵੇਂ ਕਰਨਾ, ਸਮਾਰਟਲੀ ਸਟੱਡੀ ਕਿਵੇਂ ਕਰਨੀ ਹੈ।
ਜੀ
ਇਹਦੇ ਵਿੱਚ ਮੇਨ ਚੀਜ਼ ਆਉਂਦੀ ਹੈ ਟਾਈਮ ਮੈਨੇਜਮੈਂਟ। ਬਜਟ ਤੇ ਉਹਨਾਂ ਦੀ ਟਾਈਮ ਮੈਨੇਜਮੈਂਟ ਬੜੀ ਪੂਅਰ ਆ। ਇਹ ਪਤਾ ਨਹੀਂ, ਮੈਨੂੰ ਇਹ ਲੱਗਦਾ, ਮੈਨੂੰ ਵੀ ਬਾਈ ਬੜਾ ਅਰਸਾ ਹੀ ਲੱਗ ਗਿਆ ਸੀ ਇਹ ਚੀਜ਼ ਸਿੱਖਣ ਨੂੰ, ਡਿਗਰੀਆਂ ਕਰਕੇ, ਨੌਕਰੀਆਂ ਕਰਕੇ, ਧੱਕੇ ਖਾ ਖੂ ਕੇ ਹਜੇ ਵੀ ਸਟਰਗਲ ਕਰਦੇ।
ਹੂੰ ਹੂੰ ਜੀ ਜੀ
ਇਹ 'ਚ ਕੋਈ ਇਹਦੇ ਵਿੱਚ ਕੋਈ ਆਏ ਨਹੀਂ ਹੈਗਾ ਮੈਂ ਮੰਨ ਨਹੀਂ ਰਿਹਾ।
ਜੀ ਜੀ
ਹੁਣ ਤਰਤਾਲੀ ਸਾਲ ਦੀ ਉਮਰ ਹੋ ਕੇ ਵੀ ਕਈ ਵਾਰੀ ਐਂ ਲੱਗਦਾ ਹੁੰਦਾ ਵੀ ਯਾਰ ਆਹ ਪੈਂਤੀ ਸਾਲਾਂ ਦਾ ਮੁੰਡਾ ਇਹ ਮੇਰੇ ਨਾਲੋਂ ਕਿੰਨਾ ਸਮਾਰਟਲੀ ਸੋਚਦਾ।
ਹੂੰ ਹੂੰ
ਫਿਰ ਸੋਚੀਦਾ ਵੀ ਸਾਨੂੰ ਇਹ ਚੀਜ਼ਾਂ ਸਿਖਾਈਆਂ ਨਹੀਂ ਗਈਆਂ, ਜਿਹੜੀਆਂ ਚੀਜ਼ਾਂ ਅਸੀਂ ਧੱਕੇ ਖਾ ਖਾ ਸਿੱਖੀਆਂ ਨੇ, ਇਹ ਪੇਰੈਂਟਸ ਦੀ ਜ਼ਿੰਮੇਵਾਰੀ ਬਣਦੀ ਆ ਭਾਰਤ ਤੋਂ ਸਿਖਾ ਕੇ ਭੇਜਣ। ਸਿਖਾ ਤਾਂ ਹੁਣ ਜੇ ਤੁਸੀਂ ਉਹਨਾਂ ਤੇ ਬੋਝ ਪਾਓਗੇ ਥੋੜਾ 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 ਕਰਕੇ, ਫਿਰ ਉਹ ਇੱਥੇ ਆ ਕੇ ਸਿੱਖ ਜਾਣਗੇ। ਬਹੁਤ ਬੱਚੇ ਸਟਰਗਲ ਕਰਦੇ ਆ। ਜੇ ਕੋਈ ਬਾਈ ਤੁਹਾਨੂੰ ਲੱਗਦਾ ਆਹ ਦੋ ਚੀਜ਼ਾਂ ਮੇਨ ਨੇ, ਫਾਈਨੈਂਸ਼ੀਅਲ ਪਲੈਨਿੰਗ ਤੇ ਟਾਈਮ ਮੈਨੇਜਮੈਂਟ।
ਬਿਲਕੁਲ
ਟਾਈਮ ਮੈਨੇਜਮੈਂਟ ਦੇ ਵਿੱਚ ਸਟੱਡੀ ਸਮਾਰਟ ਹੋ।